ਤੋ ਅੱਜ ਅਸੀਂ 153 153 ਲੌਸਟ ਫੋਨ ਜਿਹੜੇ ਆ ਉਹ ਰਿਕਵਰ ਕਰਕੇ ਪਬਲਿਕ ਨੂੰ ਹੈਂਡਓਵਰ ਕੀਤੇ ਜਾ ਰਹੇ ਆ ਇਹ ਚ ਸਾਡੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਚਾਹੇ ਉਹ ਸਾਈਬਰ ਕਰਾਇਮ ਦੀ ਟੀਮ ਹੈ ਚਾਹੇ ਉਹ ਸਬਡਿਵੀਜ਼ਨ ਤੇ ਥਾਣਿਆਂ ਦੀਆਂ ਟੀਮਾਂ ਨੇ ਤੇ ਜੇ ਇਹਨਾਂ ਦਾ ਬ੍ਰੇਕਅਪ ਆਪਾਂ ਦੇਖੀਏ ਤਾਂ ਜਿਹੜੇ 50 ਮੋਬਾਈਲਸ ਸਬਡਿਵੀਜ਼ਨ ਈਸਟ ਦੀ ਟੀਮ ਨੇ ਕੀਤੀ ਹੈ ਸਾਡੇ ਉਹ ACP ਸਾਹਿਬ ਟਰਾਂਸਫਰ ਹੋ ਚੁੱਕੇ ਸ਼ੀਤਲ ਜੀ ਨੇ ਬੜੀ ਮਿਹਨਤ ਕੀਤੀ ਇਸ ਤੇ 41 ਮੋਬਾਈਲਸ ਸਬਡਿਵੀਜ਼ਨ ਸੈਂਟਰਲ ਦੀ ਟੀਮ ਨੇ ਕੀਤੇ ਐ 33 ਮੋਬਾਈਲ ਸਬਡਿਵੀਜ਼ਨ ਵੈਸਟ ਦੀ ਟੀਮ ਨੇ ਰਿਕਵਰ ਕੀਤੇ ਐ 27 ਕੀਤੇ ਸਾਡੇ ਸਾਈਬਰ ਕ੍ਰਾਈਮ ਸੈੱਲ ਨੇ ਔਰ ਥਾਣੇ ਨੇ ਦੋ ਮੋਬਾਈਲਸ ਨਾਰਥ ਦੀ ਟੀਮ ਨੇ ਕੀਤੇ ਐ ਸੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹਦੇ ਚ ਸੀਐਸਆਈਆਰ ਪੋਰਟਲ ਹੈਗਾ ਗਵਰਨਮੈਂਟ ਆਫ ਇੰਡੀਆ ਦਾ ਉਹਦੇ ਤੇ ਵੀ ਅਸੀਂ ਕੰਮ ਕਰਦੇ ਆਂ ਔਰ ਸਾਡੇ ਲੋਕ ਸੈਂਸਿਟਿਵਲੀ ਫਾਲੋ ਕਰਦੇ ਆ ਜਿਹੜੀ ਵੀ ਸਾਡੇ ਕੋਲ ਰਿਪੋਰਟ ਦਰਜ ਹੁੰਦੀ ਹੈ ਉਹਨੂੰ ਅਸੀਂ ਆਪਰੇ ਫੋਕਸ ਏਰੀਆ ਬਣਾਉਨੇ ਆ ਤੇ ਉਹਨੂੰ ਫਾਲੋਅ ਅਪ ਕਰੀਦਾ ਆ 올 ਇੰਡੀਆ ਲੈਵਲ ਤੇ ਜਿਹੜੇ ਰਿਕਵਰੀਜ਼ ਹੋਈਆਂ ਐ ਮੋਬਾਈਲਜ਼ ਦੀਆਂ ਐ ਹਰਿਆਣਾ ਯੂਪੀ ਰਾਜਸਥਾਨ ਦਿੱਲੀ ਅਤੇ ਪੰਜਾਬ ਦੇ ਵੱਖ-ਵੱਖ ਜਿਹੇ ਡਿਸਟ੍ਰਿਕਟ ਚੋਂ ਕੀਤੀਆਂ ਗਈਆਂ 153 ਮੋਬਾਈਲਸ ਸੋ ਮੈਨੂੰ ਬੜੀ ਖੁਸ਼ੀ ਹੁੰਦੀ ਐ ਕਿ ਅੱਜ ਅਸੀਂ ਉਹ ਰਿਟਰਨ ਕਰ ਰਹੇ ਆ ਇਸ ਤੋਂ ਇਲਾਵਾ ਕ੍ਰਾਈਮ ਫਰੰਟ ਦੇ ਉੱਤੇ 117 ਮੋਟਰ ਵਹੀਕਲਜ਼ ਅੱਜ ਰਿਕਵਰ ਕਰਕੇ ਅਸੀਂ ਉਹ ਸਪੋਰਟਦਾਰੀ ਕਰਵਾ ਕੇ ਉਹਨਾਂ ਨੂੰ ਦੇਵਾਂਗੇ ਇਦੇ ਚ 2 ਵੀਲਰਸ ਹੈਗੇ 115 ਜਿਹਦੇ 23 ਐਕਟਿਵਾ ਨੇ ਤੇ 92 92 ਮੋਟਰਸਾਈਕਲ ਨੇ ਜੋ ਵਕਫ ਵਕ ਸਾਡੇ ਥਾਣੇ ਤੋਂ ਚੋਰੀ ਹੋਏ ਸੀ ਉਹ ਸਾਰੇ ਰਿਕਵਰ ਕੀਤੇ ਗਏ ਆ ਤੇ ਉਹਨੂੰ ਅਸੀਂ ਪਬਲਿਕ ਨੂੰ ਵਾਪਸ ਦੇਵਾਂਗੇ ਇਸ ਤੋਂ ਇਲਾਵਾ ਇਹਦੇ ਚ 4 ਵੀਲਰ ਵੀ ਦੋ ਨੇ ਇੱਕ ਥਾਰ ਹੈ ਇੱਕ Honda City ਹੈ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਨਾ ਸਾਡੇ ਡੀਸੀਪੀ ਆਲਮ ਵਿਜੇ ਜੀ ਮੈਡਮ ਪਰਵਿੰਦਰ ਤੇ ਸੁਪਿੰਦਰ ਸਾਡੇ ACP ਸਾਈਬਰ ਰਾਜਵੀਰ ਸਾਡੇ SHO ਸਾਈਬਰ ਤੇ ਸਾਰੇ 서ਬਡਿਵੀਜ਼ਨ ਤੇ SHO ਨੂੰ ਦਿੱਲੀ ਮੁਬਾਰਕਬਾਦ ਜੇ ਕਿਉਂਕਿ ਇਹ ਪਬਲਿਕ ਵਾਸਤੇ ਬਹੁਤ ਵੱਡੀ ਚੀਜ਼ ਹੁੰਦੀ ਹੈ ਮੇਨ ਗੱਲ ਇਹ ਹੁੰਦੀ ਹੈ ਕਿ ਫੋਨ ਸਾਡਾ ਕਾਸਟ ਤਾਂ ਹੁੰਦੀ ਹੁੰਦੀ ਹੈ ਉਹਦੇ ਸਾਡਾ ਡਾਟਾ ਤੇ ਪਰਸਨਲ ਇਨਫੋਰਮੇਸ਼ਨ ਇੰਨੀ ਹੁੰਦੀ ਹੈ ਜਿਹਦਾ ਲਾਸ ਜਿਹੜਾ ਬੜਾ ਇਰਰੀਪੇਅਰਬਲ ਹੋ ਜਾਂਦਾ ਸੋ ਮੈਂ ਅੱਜ ਇੱਥੇ ਅਸੀਂ ਇਹ ਸਮਾਗਮ ਰੱਖਿਆ ਪੁਲਿਸ ਲਾਈਨ ਇਨੂੰ ਅਸੀਂ ਹੁਣੀ ਹੈਂਡਓਵਰ ਕਰਾਂ ਬਿਲਕੁਲ ਜੀ ਡਿਵਾਲੀ ਬੋਨੈਂZA ਕਹਿ ਸਕਦੇ ਆ ਬਿਕੋਜ਼ ਕਿਸੇ ਦਾ ਸਟੋਲਨ ਵਹੀਕਲ ਵੀ ਉਨਾ ਹੀ ਇੰਪੋਰਟੈਂਟ ਹੈ ਜਿਹੜਾ ਆਦਮੀ ਰੋਜ਼ਮਰਰਾ ਕੰਮ ਕਰਦਾ ਤੇ ਉਹ ਮੋਟਰਸਾਈਕਲ ਚੋਰੀ ਹੋ ਜੇ ਉਹਦੇ ਵਾਸਤੇ ਵੀ ਮੋਬਾਈਲ ਦਾ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਸੋ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਵੀ ਬ੍ਰਿੰਗ ਅ ਸਮਾਈਲ ਔਨ ਦਾ ਫੇਸਸ ਆਫ ਦੀ ਪਬਲਿਕ ਉਹਨਾਂ ਦੇ ਚਿਹਰੇ ਤੇ ਮੁਸਕਰਾਟ ਲਿਆਉਣ ਵਾਸਤੇ ਜੋ ਵੀ ਅਸੀਂ ਕਰ ਸਕਦੇ ਹਾਂ ਅਸੀਂ ਕਰੀਏ ਇਹ ਕਾਫੀ ਸਾਡੇ ਹਰੇਕ ਥਾਣੇ 'ਚ ਅਸੀਂ ਆਪਰੇਟਰ ਲਾਏ ਆ ਜੀ ਜਿਹੜੇ ਕਿ ਫਾਲੋ ਕਰਦੇ ਆ ਜਦੋਂ ਵੀ ਸਟੋਲਨ ਕੋਈ ਚੀਜ਼ ਸਾਡੇ ਧਿਆਨ ਚ ਆਉਂਦੀ ਹੈ ਔਰ ਜਿਹੜਾ ਡਿਟੈਕਟਿਵ ਕੰਮ ਹੈ ਉਹ ਥਾਣਿਆਂ ਤੇ ਸੀਆਈਏ ਚ ਚੱਲਦਾ ਹੀ ਹੈ ਤੁਹਾਨੂੰ ਪਤਾ ਹੀ ਹੈ ਸੋ ਉਹਦੇ ਤਹਿਤ ਵਧੀਆ ਹੋਇਆ ਜੀ ਦੇਖੋ ਸਾਡੀ ਟੀਮ ਬੜੀ ਡੈਡੀਕੇਟਿਡ ਹੈ ਬੜੇ ਪੈਸ਼ਨ ਨਾਲ ਕੰਮ ਕਰਦੀ ਹੈ ਔਰ ਸਾਨੂੰ ਜਿਹੜੀ ਹਮਦਰਦੀ ਵੀ ਹੈ ਤੇ ਦਰਦ ਵੀ ਹੈ ਪਬਲਿਕ ਦੇ ਜਿਹੜਾ ਲਾਸ ਹੁੰਦਾ ਅਰੈਸਟ ਕਾਫੀ ਡਿਫਰੈਂਟ ਕੇਸਾਂ ਚ ਉਹਦੇ ਜਿਹੋਈ ਹੈ ਮੋਬਾਈਲਾਂ ਦੇ ਵਿੱਚ ਤਾਂ ਕੋਈ ਅਰੈਸਟ ਨਹੀਂ ਹੈ ਜੀ ਤਾਂ ਲਾਸਟ ਮੋਬਾਈਲ ਸੀ ਜ਼ਿਆਦਾਤਰ ਜਿਹੜੇ ਮੋਟਰ ਵਹੀਕਲ ਚੋਰ ਨੇ ਮੇਰੇ ਖਿਆਲ ਚ 4 ਜਾਂ 5 ਗੈਂਗ ਅਸੀਂ ਫੜੇ ਵਕ ਵਕ ਟਾਈਮ ਤੇ ਸੋ ਅਸੀਂ ਇਹਨੂੰ ਅੱਜ ਇਕੱਠਾ ਇੱਕ ਤਰ੍ਹਾਂ ਦਾ ਤੁਹਾਡੇ ਨਾਲ ਦੱਸ ਰਹੇ ਹਾਂ ਕਿ ਇੰਨੇ 100 ਪਲੱਸ ਹੋ ਗਏ ਤੇ ਲੈਂਡਮਾਰਕ ਮੇਰੇ ਖਿਆਲ ਕਿਸੇ ਜ਼ਿਲ੍ਹੇ ਜਲਦੀ ਕਿਤੇ ਜਾਂ ਕਿਤੇ ਅਮਰਸਰ ਚ ਨਹੀਂ ਦਿੱਤੇ ਗਏ ਹੁਣੇ ਵਾਪਸ ਇਦਾਂ ਹੀ ਜੀ ਵਿਅਕਤੀ ਤੋਂ ਹੀ ਹੋਏ ਆ ਅੱਗੇ ਤੋਂ ਅੱਗੇ ਜਿੱਥੇ ਚੱਲੇ ਆ ਕੋਈ ਵੇਚੇ ਵੀ ਸੀਗੇ ਔਰ ਉਹ ਸਾਰੇ ਅਸੀਂ ਉਹਨੂੰ ਟਰੈਕ ਕਰਦੇ ਰਹਿੰਨੇ ਆ ਬਟ ਜ਼ਿਆਦਾਤਰ ਕੀ ਹੁੰਦਾ ਕਿ ਬੰਦਾ ਕੋਈ ਚੁੱਕ ਕੇ ਕਿਸੇ ਨੂੰ ਅੱਗੇ ਫੜਾ ਦਿੰਦਾ ਜਿਹੜੀ ਚੀਜ਼ ਮਿਲਦੀ ਹੈ ਕਿਸੇ ਟਰੈਵਲਿੰਗ ਦੇ ਵਿੱਚ ਵੀ ਹੈ ਔਰ ਬਾਹਰਲੇ ਸਟੇਟਸ ਤੋਂ ਤੁਹਾਨੂੰ ਪਤਾ ਬੰਦੇ ਦੀ ਇੰਟੈਂਸ਼ਨ ਕ੍ਰਿਮੀਨਲ ਹੋਈ ਜਾਂਦੀ ਹੈ ਜੀ ਦੇਖੋ ਅੱਜ ਕੱਲ ਤਾਂ ਸਭ ਤੋਂ ਬੈਸਟ ਹੈ ਕਿ ਟਰੈਕਰ ਲਾਉਣਾ ਚਾਹੀਦਾ ਹੈ ਮੋਟਰਸਾਈਕਲ ਤੇ ਤੇ ਉਸ ਤੇ ਵੀ ਸੋ ਥੈਟ ਸਾਡੇ ਕੋ ਕੋਈ ਜੀਪੀਐਸ ਜਾਂ ਕੋਈ ਇਦਾਂ ਦਾ ਸਿਸਟਮ ਹੋਵੇ ਮੈਂ ਤਾਂ ਸੋਚਦਾ ਕਿ ਕੰਪਨੀਆਂਜ਼ ਨੂੰ ਵੀ ਇਹ ਗੱਲ ਇਨਬਿਲਟ ਹੋਣਾ ਚਾਹੀਦਾ ਸੋ ਥੈਟ ਸਾਡਾ ਜਿਹੜਾ ਨਾ ਹੀ ਚੋਰੀ ਹੋਵੇ ਕਿਉਂਕਿ ਕਾਰਾਂ ਦੇ ਵਿੱਚ ਹੁਣ ਤੁਸੀਂ ਦੇਖੋ ਏਡੀਆਂ ਸਫਿਸਟਿਕੇਟ ਗੱਡੀਆਂ ਹੈ ਉਹਨਾਂ ਦੀ ਚੋਰੀ ਤੇ ਸਨੇਚਿੰਗ ਬਹੁਤ ਘੱਟ ਗਈ ਹੈ ਇਸੇ ਚੱਕਰ 'ਚ ਕਿਉਂਕਿ ਜੀਪੀਐਸ ਲੱਗੇ ਨੇ ਤੇ ਉਸ ਬੰਦਾ ਜੁਰਤ ਹੀ ਨਹੀਂ ਕਰਦਾ ਵੀ ਕੋਈ ਚੀਜ਼ ਨੂੰ ਚੋਰੀ ਕਰੇ ਜਾਂ ਸਨੇਚ ਕਰੇ ਨਹੀਂ ਮਾਲਕਤ ਸਾਰੇ ਸਾਡੇ ਕੋਲ ਔਨ ਰਿਕਾਰਡ ਹੈਗੇ ਜੀ ਕਿਉਂਕਿ ਪੋਰਟਲ ਹੀ ਬਣਿਆ ਹੋਇਆ ਔਰ ਸੀਸੀਟੀਐਨਐਸ ਦੇ ਵਿੱਚ ਤੇ ਸਾਈਬਰ ਦੇ ਵਿੱਚ ਬਹੁਤ ਜ਼ਿਆਦਾ ਮਾਡਰਨਾਈਜੇਸ਼ਨ ਹੋਈ ਹੈ ਉਸੀ ਕਲਿੱਕ ਦੇ ਉੱਤੇ ਸਾਰੇ ਇਨਫੋਰਮੇਸ਼ਨ ਨੇ 올 ਇੰਡੀਆ ਦੀ ਲੈ ਸਕਦੇ ਹੋ ਨਹੀਂ ਵੱਖ-ਵੱਖਰੇ ਹਰਿਆਣਾ ਯੂਪੀ ਦਿੱਲੀ ਰਾਜਸਥਾਨ ਮੈਂ ਦੱਸਿਆ ਜੀ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਨਹੀਂ ਕੋਈ ਗੱਲ ਨਹੀਂ ਜੇ ਬਿਲਕੁਲ ਸਾਨੂੰ ਲੌਸਟ ਫੋਨ ਦੀ ਜ਼ਰੂਰ ਲਿਖਾਉਣ ਅਸੀਂ ਜ਼ਿਆਦਾ ਵੀ ਆਰ ਨਾਟ ਵੈਰੀ ਸਟ੍ਰਿਕਟ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਬੰਦੇ ਦੀ ਐਮਈ ਸਰਚ ਤੋਂ ਕਿ ਇਹ ਬੰਦੇ ਨੇ ਇਸ ਨੰਬਰ ਤੇ ਆਜ ਯੂਜ਼ ਕੀਤਾ ਬਿਕਾਉਜ਼ ਟੈਕਨੋਲੋਜੀ ਝੂਠ ਨਹੀਂ ਬੋਲਦੀ ਜੀ ਨਹੀਂ ਦੇਖੋ ਇਹਦਾ ਨਾ ਪ੍ਰिवेंशन ਬਹੁਤ ਵੱਡੀ ਹੁੰਦੀ ਹੈ ਡਿਟੈਕਸ਼ਨ ਵੀ ਹੁੰਦੀ ਹੈ ਬਟ ਮੈਨੂੰ ਮੈਨੂੰ ਲੱਗਦਾ ਕਿ ਇਹਨਾਂ ਜਿਹੜੀ ਤਸੱਲੀ ਹੈ ਜਿਹੜਾ ਆਨਰ ਦੀ ਉਹ ਬੜੀ ਇੰਪੋਰਟੈਂਟ ਹੈ ਸਾਡੇ ਵਾਸਤੇ ਤੇ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਥੈਂਕ ਯੂ